ਕਈ ਵਾਰੀ ਕਈ ਬੰਦੇ ਨਾ ਹੰਕਾਰ ਦੇ ਵਿੱਚ ਕਹਿ ਦਿੰਦੇ ਆ ਕਿ ਮੈਂ ਤਾਂ ਇਹਨੂੰ ਝੁਕਾ ਦਿੱਤਾ, ਮੈਂ ਤਾਂ ਇਹਨੂੰ ਥੱਲੇ ਲਾ ਦਿੱਤਾ, ਕਿਉਂਕਿ ਬੰਦਾ ਹਉਮੈ ਵਿੱਚ ਹੁੰਦਾ। ਲੇਕਿਨ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਬਾਣੀ ਦੇ ਵਿੱਚ ਦੱਸਿਆ, ਆਪਸ ਕੋ ਜੋ ਜਾਣੇ ਨੀਚਾ, ਸੋ ਗਨੀਏ ਸਭ ਤੇ ਉੱਚਾ। ਜਿਹੜਾ ਇਨਸਾਨ ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝਦਾ, ਉਹੀ ਇਨਸਾਨ ਸਾਰਿਆਂ ਨਾਲੋਂ ਜ਼ਿਆਦਾ ਉੱਚਾ ਹੁੰਦਾ। ਉਹ ਕਹਿੰਦੇ ਨੇ ਕਿ ਛੱਤ ਤੇ ਬੰਦਾ ਚੜ੍ਹਿਆ ਹੋਵੇ, ਦਰਖਤ ਤੇ ਚੜ੍ਹਿਆ ਹੋਵੇ, ਉਹਨੂੰ ਡਰ ਹੁੰਦਾ ਕਿ ਅਗਰ ਮੈਂ ਥੱਲੇ ਡਿੱਗ ਪਿਆ ਤਾਂ ਮੇਰੇ ਸੱਟ ਵੱਜ ਜੂਗੀ। ਲੇਕਿਨ ਜਿਹੜਾ ਬੰਦਾ ਬੈਠਾ ਹੀ ਥੱਲੇ ਫਰਸ਼ ਤੇ ਆ, ਧਰਤੀ ਤੇ ਆ, ਉਹਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੋਊਗਾ ਕਿ ਮੈਂ ਥੱਲੇ ਕਿੱਥੇ ਡਿੱਗ ਪਊਂਗਾ। ਇਸ ਲਈ ਜੀ ਜੋ ਇਨਸਾਨ ਹਉਮੈ ਤਿਆਗ ਕੇ ਆਪਣੇ ਆਪ ਨੂੰ ਨੀਵਾਂ ਰੱਖ ਕੇ ਚੱਲਦਾ, ਉਹ ਜ਼ਿੰਦਗੀ ਵਿੱਚ ਹਮੇਸ਼ਾ ਹੀ ਕਾਮਯਾਬ ਹੁੰਦਾ ਜੀ।